ਹਰ ਰੋਜ਼ ਘਰ ਵਿੱਚ ਖੜ੍ਹੇ motercycle, ਗੱਡੀ ਤੇ ਟਰੈਕਟਰ ਦੀ ਨਿਕਲ ਜਾਂਦੀ ਸੀ ਹਵਾ, ਪਰ ਜਦੋਂ ਸੱਚ ਪਤਾ ਲੱਗਿਆ ਤਾਂ ਹਰ ਕੋਈ ਹੋ ਗਿਆ ਹੈਰਾਨ। ਅਕਸਰ ਹੀ ਕਈ ਵਾਰ ਘਰਾਂ ਵਿੱਚ ਇਹੋ ਜਿਹਾ ਕੁਝ ਹੋ ਜਾਂਦਾ ਹੈ ਜੋ ਕਿ ਸੋਚਣ ਨੂੰ ਮਜਬੂਰ ਕਰ ਦਿੰਦਾ ਹੈ ਕਿ ਇਹ ਕਿਵੇਂ ਹੋ ਰਿਹਾ ਹੈ। ਦਰਅਸਲ ਇਸ ਪਰਿਵਾਰ ਕੋਲ ਜਿੰਨੇ ਵੀ ਸੰਦ ਸੀ, ਜਿਵੇਂ ਕਿ motercycle, ਗੱਡੀ ਤੇ ਟਰੈਕਟਰ, ਸਾਰਿਆਂ ਦੀ ਖੜ੍ਹਿਆਂ ਦੀ ਹੀ ਹਵਾ ਆਪਣੇ ਆਪ ਨਿਕਲ ਜਾਂਦੀ ਸੀ। ਪਰਿਵਾਰ ਵੀ ਹੈਰਾਨ ਸੀ ਕਿ ਇਹ ਕਿਵੇਂ ਹੋ ਰਿਹਾ ਏ, ਕਿਉਂਕਿ ਜਦੋਂ ਪੈਂਚਰ ਚੈੱਕ ਕਰਵਾਉਣ ਜਾਂਦੇ ਤਾਂ ਕੋਈ ਵੀ ਪੈਂਚਰ ਨਹੀਂ ਹੁੰਦਾ ਸੀ, ਪਰ ਫਿਰ ਵੀ ਹਰ ਰੋਜ਼ ਕਿਸੇ ਨਾ ਕਿਸੇ ਸੰਦ ਦੀ ਹਵਾ ਨਿਕਲ ਜਾਂਦੀ ਸੀ। ਜਦੋਂ ਪਰਿਵਾਰ ਨੂੰ ਕੁਝ ਵੀ ਸਮਝ ਨਹੀਂ ਆਇਆ ਤਾਂ ਇੱਕ ਦਿਨ ਮੁੰਡੇ ਨੇ ਸਾਰੇ ਹੀ ਸੰਦ ਬਾਹਰ ਵਿਹੜੇ ਵਿੱਚ ਖੜਾ ਦਿੱਤੇ ਅਤੇ ਆਪ ਇਹ ਦੇਖਣ ਲਈ ਇੱਕ ਪਾਸੇ ਬੈਠ ਗਿਆ ਕਿ ਆਖਰ ਹਵਾ ਨਿਕਲਦੀ ਕਿਉਂ ਏ। ਪਰ ਜਦੋਂ ਸੱਚ ਪਤਾ ਲੱਗਿਆ ਤਾਂ ਮੁੰਡੇ ਨੇ ਮੌਕੇ ਤੇ ਵੀਡੀਓ ਬਣਾ ਲਈ। ਦਰਅਸਲ ਇੱਕ ਤੋਤਾ ਆਇਆ ਅਤੇ ਆਪਣੀ ਚੁੰਝ ਨਾਲ motercycle ਦੀ ਹਵਾ ਕੱਢਣ ਲੱਗਿਆ ਅਤੇ ਵਾਰੀ-ਵਾਰੀ ਕਰਕੇ ਸਾਰੇ ਹੀ ਸੰਦਾਂ ਦੀ ਹਵਾ ਕੱਢ ਦਿੱਤੀ। ਸੋ ਪਤਾ ਨਹੀਂ ਇਹ ਤੋਤਾ ਇਸ ਪਰਿਵਾਰ ਤੋਂ ਕਿਸ ਚੀਜ਼ ਦਾ ਬਦਲਾ ਲੈ ਰਿਹਾ ਸੀ ਕਿ ਹਰ ਰੋਜ਼ ਕਿਸੇ ਨਾ ਕਿਸੇ ਸੰਦ ਦੀ ਹਵਾ ਕੱਢ ਦਿੰਦਾ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਵੀਡੀਓ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।